ਬਹੁਤ ਵੱਡੀ ਖਬਰ ਹੈ ਜਿਵੇਂ ਕਿ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਜ਼ੋਰਦਾਰ ਝਟਕਾ ਤੇ ਇਹਨਾਂ ਦੇ ਨਾਲ ਜੱਗੋਂ ਤੇਰਮੀ ਹੋ ਗਈ ਹੈ। ਜਾਨੀ ਚੋਣਾਂ ਦੇ ਦੌਰਾਨ ਇੱਕ ਪਾਸੇ ਤਾਂ ਵੋਟਾਂ ਪੈ ਰਹੀਆਂ ਸੀ ਪਰ ਦੂਜੇ ਪਾਸੇ ਇੱਕ ਬਹੁਤ ਵੱਡਾ ਹੰਗਾਮਾ ਹੋ ਚੁੱਕਿਆ ਹੈ। ਪੰਜਾਬ ਭਰ ਦੇ ਵਿੱਚ ਫਿਰ ਤੋਂ ਆਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦਾ ਔਰ ਪੂਰੇ ਆਕਾਲੀ ਦਲ ਦਾ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਵਾਰ ਫਿਰ ਤੋਂ ਵੱਡਾ ਇਲਜ਼ਾਮ ਲਾ ਦਿੱਤਾ ਔਰ ਦੂਜੇ ਪਾਸੇ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਨੇ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਨੇ ਪੂਰਾ ਪੰਜਾਬ ਫੇਰ ਤੋਂ ਹਿਲਾ ਦਿੱਤਾ ਯਾਨੀ ਸੁਖਬੀਰ ਸਿੰਘ ਬਾਦਲ ਨੇ ਅਕਸਰ ਕੁਝ ਬੀਤੇ ਦਿਨਾਂ ਦੇ ਵਿੱਚ ਬਹੁਤ ਸਾਰੇ ਇਲਜ਼ਾਮ ਆਮ ਆਦਮੀ ਪਾਰਟੀ ਯਾਨੀ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਲਾ ਦਿੱਤੇ ਸੀ ਪਰ ਅੱਜ ਉਹਨਾਂ ਨੂੰ ਸਿੱਧ ਕਰਨ ਦੀ ਫੇਰ ਤੋਂ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ ਕੀ ਹੋਇਆ ਅੱਜ ਤੁਹਾਨੂੰ ਸੁਣ ਕੇ ਵੀ ਔਰ ਦੇਖ ਕੇ ਵੀ ਬੜੀ ਹੈਰਾਨੀ ਹੋਣੀ ਹੈ ਕਿਉਂਕਿ ਸਰਬੀਰ ਸਿੰਘ ਬਾਦਲ ਆਮ ਆਦਮੀ ਪਾਰਟੀ ਦੇ ਧੱਕੇ ਚੜ ਗਏ ਨੇ ਔਰ ਉਹਨਾਂ ਦੇ ਵਰਕਰਾਂ ਦੇ ਨਾਲ ਵੀ ਕੀ ਹੋਇਆ ਉਹ ਤੁਹਾਡੇ ਨਾਲ ਅੱਜ ਪੂਰਾ ਮਾਮਲਾ ਸੰਝਾ ਕਰਾਂਗੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਇਹ ਚੋਣ ਜਿੱਤਣ ਦਾ ਦਾਵਾ ਕਰ ਰਹੇ ਸੀ ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਹਿੰਦੇ ਜੀ ਵਰਕਰਾਂ ਨੇ ਹਮਲਾ ਕਰ ਦਿੱਤਾ ਔਰ ਗਲੀਆਂ ਦੇ ਵਿੱਚ ਜੜੂਸ ਕਿਵੇਂ ਨਿਕਲ ਗਿਆ ਅਕਾਲੀ ਦਲ ਦਾ ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਖਬਰ ਔਰ ਮੈਂ ਤੁਹਾਨੂੰ ਇਹਦਾ ਹੁਣ ਇੱਕ ਵੀਡੀਓ ਦਿਖਾਉਂਗਾ ਜੀਦੇ ਵਿੱਚ ਵੋਟਾਂ ਦੇ ਦੌਰਾਨ ਇੱਕ ਬਹੁਤ ਵੱਡਾ ਪੰਗਾ ਪੈ ਗਿਆ ਪੋਲਿੰਗ ਬੂਥ ਦੇ ਉੱਤੇ ਔਰ ਅਕਾਲੀ ਦਲ ਦੇ ਵਰਕਰ ਇਸ ਤਰ੍ਹਾਂ ਇਕੱਠੇ ਹੋ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਉੱਤੇ ਫੇਰ ਤੋਂ ਵੱਡਾ ਇਲਜ਼ਾਮ ਲੱਗ ਚੁੱਕਿਆ ਕਿਉਂਕਿ ਇੱਕ ਪਾਸੇ ਕਹਿੰਦੇ ਜੀ ਧੱਕੇ ਦੇ ਨਾਲ ਆਮ ਆਦਮੀ ਪਾਰਟੀ ਆਪਣੀ ਚੋਣ ਜਿੱਤਣ ਦੀ ਕੋਸ਼ਿਸ਼ ਕਰ ਰਹੀ ਸੀ ਔਰ ਦੂਜੇ ਪਾਸੇ VOTING ਤੋਂ ਪਹਿਲਾਂ ਹੀ ਚੋਣ ਨੂੰ ਰੱਦ ਕਰ ਦਿੱਤਾ ਗਿਆ ਤਾਂ ਕੀ ਇੱਥੇ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਸਹੀ ਨੇ ਜਾਂ ਨਹੀਂ ਆਮ ਆਦਮੀ ਪਾਰਟੀ ਸਹੀ ਹੈ ਜਾਂ ਨਹੀਂ ਦੋਵਾਂ ਤਰੀਆਂ ਦਾ ਅੱਜ ਤੁਹਾਡੇ ਸਾਹਮਣੇ ਮਾਮਲਾ ਦੱਸਾਂਗੇ ਪੂਰੀ ਖਬਰ ਦਿਖਾਵਾਂਗੇ ਪਹਿਲਾਂ ਤੁਹਾਨੂੰ ਮੈਂ ਇਹ ਸੁਣਾਉਂਗਾ ਕਿ ਮਾਮਲਾ ਕੀ ਹੋਇਆ ਪੰਜਾਬ ਦੇ ਵਿੱਚ ਵੋਟਾਂ ਦੇ ਦੌਰਾਨ ਇੱਕ ਵੱਡੀ ਝੜਪ ਔਰ ਇੱਕ ਕਤਲ ਵੀ ਹੋ ਚੁੱਕਿਆ ਹੈ ਸੋਨੋ ਕੁਝ ਥਾਵਾਂ ਤੇ ਤਾਂ ਬੜੇ ਹੀ ਸਰਲ ਤਰੀਕੇ ਤੇ ਤਾਂ ਇਹ VOTING ਪ੍ਰਕਿਰਿਆ ਜਿਹੜੀ ਚੱਲ ਰਹੀ ਹੈ ਪਰ ਕੁਝ ਥਾਵਾਂ ਤੇ ਸਵੇਰੇ ਹੀ ਜਿਹੜਾ ਹੱਲਾ ਖੁੱਲਾ ਦੇਖਣ ਨੂੰ ਮਿਲਿਆ ਕਿਉਂਕਿ ਟਾਰੀ ਤੋਂ ਥੋੜੇ ਤਾਲੇ ਤਸਵੀਰਾਂ ਤੇ ਖਬਰ ਸਾਂਝੀ ਕਰਾਂਗੇ ਜਿੱਥੇ ਟਾਰੀ ਦੇ ਪਿੰਡ ਖਾਸਾ ਦੇ ਵਿੱਚ ਕੁਝ ਹੋਰ ਹੀ ਕਹਾਣੀ ਬਣ ਚੁੱਕੀ ਹੈ ਕਿਉਂਕਿ ਖਾਸਾ ਦੇ ਵਿੱਚ ਬਲਾਕ ਸਮਤੀ ਚੋਣ ਰੱਦ ਹੋ ਚੁੱਕੀ ਹੈ ਯਾਨੀ ਕਿ VOTING ਤੋਂ ਪਹਿਲਾਂ ਹੀ ਜਿਹੜੀ ਚੋਣ ਹੈ ਉਹ ਰੱਦ ਕਰ ਦਿੱਤੀ ਗਈ ਹੈ ਤੁਹਾਨੂੰ ਕਾਰਨ ਵੀ ਦੱਸਾਂਗੇ ਕਿ ਕਿਉਂ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਇਹ ਤੋਂ ਪਹਿਲਾਂ ਬਲਾਕ ਸੰਮਤੀ ਦੀ ਚੋਣ ਰੱਦ ਹੋ ਚੁੱਕੀ ਹੈ ਤੁਹਾਨੂੰ ਦੱਸ ਦਈਏ ਕਿ ਆਪ ਉਮੀਦਵਾਰ ਚੁੱਕਿਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਸੁਖਵਿੰਦਰ ਕੌਰ ਜਿੰਦਾ ਦਾ ਨਾਮ ਸੀ ਬਲਾਕ ਸੰਮਤੀ ਦੀ ਇਹ ਚੋਣ ਸੀ ਅਤੇ ਉਹਨਾਂ ਦੇ ਨਾਮ ਦੇ ਸਾਹਮਣੇ ਤੱਕੜੀ ਦਾ ਚੋਣ ਨਿਸ਼ਾਨ ਲਗਾ ਦਿੱਤਾ ਜਾਂਦਾ ਗਿਆ ਲਈ ਕਿ ਪ੍ਰਿੰਟਿੰਗ ਦੇ ਵਿੱਚ ਗਲਤੀ ਹੋਈ ਹੈ ਤੇ ਪ੍ਰਿੰਟਿੰਗ ਦੇ ਵਿੱਚ ਗਲਤੀ ਹੋਣ ਕਰਕੇ ਚਾਰ ਬੋਥਾਂ ਤੇ ਜਿਹੜੀ ਹੈ ਸੰਮਤੀ ਦੀ ਚੋਣ ਸੀ ਬਲਾਕ ਸੰਮਤੀ ਦੀ ਤਾਂ ਉਸ ਨੂੰ ਜਿਹੜਾ ਫਿਲਹਾਲ ਦੇ ਲਈ ਰੱਦ ਕਰ ਦਿੱਤਾ ਗਿਆ ਤਾਂ ਸੁਣ ਲਿਆ ਪੰਜਾਬ ਵਾਲਿਓ ਅਕਾਲੀ ਦਲ ਦੇ ਨਾਲ ਫੇਰ ਤੇ ਇੱਕ ਵਾਰ ਆਮ ਆਦਮੀ ਪਾਰਟੀ ਦਾ ਪੰਗਾ ਚੱਲਦੀਆਂ ਚੋਣਾਂ ਦੇ ਵਿੱਚ ਪੈ ਗਿਆ ਯਾਨੀ ਚੱਲਦੀ VOTING ਦੇ ਵਿੱਚ ਪੈ ਗਿਆ ਉਹਨੂੰ ਰੱਦ ਕਰ ਦਿੱਤਾ ਗਿਆ ਚਾਰ ਜਗ੍ਹਾ ਤੇ ਇਹ ਚੋਣ ਰੱਦ ਕੀਤੀ ਗਈ ਹੈ ਪਰ ਅਕਾਲੀ ਦਲ ਦੇ ਵਰਕਰ ਮੌਕੇ ਤੇ ਕੀ ਕਹਿ ਰਹੇ ਨੇ ਇਹ ਖਬਰ ਤੁਹਾਡੇ ਨਾਲ ਜਿਹੜੀ ਕਿ ਅਹਿਮ ਹੈ ਇਹਨੂੰ ਵੀ ਸਾਂਝਾ ਕਰਦੇ ਹਾਂ ਔਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਇਸ ਵਕਤ ਪੂਰੇ ਸਦਮੇ ਦੇ ਵਿੱਚ ਨੇ ਯਾਨੀ ਆਮ ਆਦਮੀ ਪਾਰਟੀ ਕਹਿੰਦੇ ਜੀ ਤੱਕੇ ਦੇ ਨਾਲ ਚੋਣ ਜਿੱਤਣ ਦੀ ਫੇਰ ਤੋਂ ਲਗਾਤਾਰ ਕਹਿੰਦੇ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਜਦੋਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੁਆਰਾ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਤੇ ਸਿੱਧੇ ਤੌਰ ਤੇ ਲੱਗ ਰਹੇ ਨੇ ਪਰ ਉਹਨਾਂ ਦੇ ਮੌਕੇ ਤੇ ਵਰਕਰ ਕੀ ਕਹਿ ਰਹੇ ਨੇ ਇਹ ਵੀ ਸੁਣ ਲੋ ਜਰਾ ਉਸ ਤੋਂ ਬਾਅਦ ਬੜੀ ਹੀ ਅਹਿਮ ਖਬਰ ਸੁਖਬੀਰ ਸਿੰਘ ਬਾਦਲ ਦੀ ਕਿ ਆਖਰ ਉਹਨਾਂ ਦੇ ਨਾਲ ਕੀ ਹੋਇਆ ਸੁਣੋ ਚੱਕਰ ਭਾਈ ਇਹ ਆ ਆ ਜੋ ਇਧਰ ਆ ਚੱਕਰ ਇਹ ਆ ਇੱਥੇ ਜਿਹੜੇ ਬੰਦੇ ਪਿੰਡ ਦੇ ਆ ਪਿੰਡ ਦਾ ਬੰਦਾ ਉਹਨਾਂ ਦੇ ਪਿੱਛੇ ਪੰਚਾਇਤੀ ਵੋਟਾਂ ਹੋ ਗਈਆਂ ਅਡੀਆਂ ਪੰਚਾਇਤੀ ਵੋਟਾਂ ਪਾਈਆਂ ਉਹ ਸਾਰੀਆਂ ਵੋਟਾਂ ਕੈਨਸਲ ਕਰਕੇ ਪਈਆਂ ਬੰਦੇ ਇਹ ਸਾਡੇ ਆ ਛਾੜ ਛਾੜ ਕੇ ਲੋਈ ਵੋਟਾਂ ਕਟਾਈਆਂ ਗਈਆਂ ਨੇ ਠੀਕ ਆ ਕੋਈ 5 10 20 50 ਵੋਟਾਂ ਹੋ ਸਕਦੀਆਂ ਥੋੜੀਆਂ ਪਰ 3 400 ਵੋਟ ਖਰਾਬ ਹੋ ਗਈ ਪਿੰਡ ਦੀ ਹੁਣ ਪੰਚਾਇਤੀ ਲਿਖਣਾ ਹੋ ਗਏ ਇਹਦੀਆਂ ਪੰਚਾਇਤੀ ਲਿਖਣਾਂ ਦੇ ਵਿੱਚ ਇਹਨਾਂ ਨੇ ਵੋਟ ਪਾਈ ਆ ਸਾਰੀਆਂ ਲਿਸਟਾਂ ਅਸੀਂ ਗਾਣ ਨੂੰ ਲਿਸਟਾਂ ਦੇ ਦੋ ਲਿਸਟਾਂ ਉਹ ਨਹੀਂ ਦੇ ਰਹੇ ਨਾ ਲਿਸਟਾਂ ਇੰਨੇ ਬੰਦੇ ਹੀ ਵੋਟਾਂ ਕਰੀ ਆ ਅੱਜ ਤੇ ਮਾਵਾਂ ਭੈਣਾਂ ਸਾਥੀਆਂ ਸਾਰੀਆਂ ਵਿਚਾਰੀਆਂ ਖੱਜਲ ਹੋ ਰਹੀਆਂ ਨੇ ਉਹਨਾਂ ਦੇ ਵੋਟਾਂ ਪਾ ਕੇ ਕਿਸੇ ਨੇ ਰਿਸ਼ਤੇਦਾਰੀ ਚ ਵਿਆਹ ਜਾਣਾ ਕਿਸੇ ਨੇ ਹੋਰ ਜਾਣਾ ਇਹ ਸਾਡੀ ਵੋਟ ਖਰਾਬ ਕੀਤੀ ਜਾ ਰਹੀ ਆ ਤੋ ਇਸ ਕਰਕੇ ਇਹ ਜਾਣੀ ਆ ਅੱਜ ਤੱਕਾਂ ਦਾ ਅਸੀਂ ਹੋਰ ਦੋਵੇਂ ਕਿ ਇਹਨਾਂ ਨੂੰ ਪੁੱਛਾਂਗੇ ਕਿ ਕਿੰਨੀ ਖਜਲ ਕਰੀ ਕਿੰਨੀ ਖੱਜਲ ਕੀਤਾ ਚਲੋ ਪਹਿਲੇ ਬੋਟਰ ਉਹ ਤੇ ਜਿਹੜੀ ਡਿਲੀਟਡ ਹੈ ਉਹਦੇ ਤੇ ਸਟੈਪ ਲੱਗੀ ਹੋਈ ਹੈ ਤਾ ਸੁਣ ਲਿਆ ਪੰਜਾਬ ਵਾਲਿਓ ਆਮ ਆਦਮੀ ਪਾਰਟੀ ਅਕਾਲੀ ਦਲ ਵਾਲੇ ਵਰਕਰ ਕਹਿ ਰਹੇ ਆ ਕਹਿੰਦੇ ਜੀ ਸਾਡੀਆਂ ਵੋਟਾਂ ਧੱਕੇ ਦੇ ਨਾਲ ਘੱਟ ਰਹੇ ਨੇ ਕਿ ਇੱਥੇ ਹੁਣ ਆਮ ਆਦਮੀ ਪਾਰਟੀ ਗਲਤ ਜਾਂ ਸੁਖਵੀਰ ਸਿੰਘ ਬਾਦਲ ਕੋਈ ਗੇਮ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਦੂਜੇ ਪਾਸੇ ਸੁਖਵੀਰ ਬਾਦਲ ਨੂੰ ਹਰ ਆਏ ਨਵੇਂ ਦਿਨ ਨਵੇਂ ਤੋਂ ਨਮਾਤੇ ਵੱਡੇ ਤੋਂ ਵੱਡਾ ਝਟਕਾ ਆਮ ਆਦਮੀ ਪਾਰਟੀ ਦੁਆਰਾ ਲੱਗ ਰਿਹਾ ਹੈ ਕਿ ਹੁਣ ਇੱਥੇ ਸੁਖਵੀਰ ਸਿੰਘ ਬਾਦਲ ਕੋਈ ਗੇਮ ਖੇਡਣ ਦੀ ਕੋਸ਼ਿਸ਼ ਕਰ ਰਹੇ ਸੀ ਇਸ ਕਰਕੇ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਜਾਂ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਉਹਨਾਂ ਨੇ ਦੇਖੋ ਸਪਸ਼ਟੀਕਰਨ ਦਿੱਤਾ ਸੀ ਅੱਜ ਕਿ ਭਾਈ ਜਿਹੜੀ VOTING ਹੈ ਉਹ ਆਪਣੇ ਰੂਪ ਦੇ ਵਿੱਚ ਸਾਰੇ ਮਤਦਾਨ ਜਿਹੜੇ ਕਿ ਲੋਕ ਕਰਨਗੇ ਆਪ ਦੀ ਮਰਜ਼ੀ ਦੇ ਨਾਲ ਕਰਨਗੇ ਪਰ ਇਹਦੇ ਵਿੱਚ ਸਾਡਾ ਕੋਈ ਯੋਗਦਾਨ ਨਾ ਕੋਈ ਧੱਕੇ ਦਾ ਹੋਊਗਾ ਨਾ ਹੀ ਕੋਈ ਕਿਸੇ ਨੂੰ ਅਸੀਂ ਕੁਝ ਕਹਿਣਾ ਪਰ ਦੂਜੇ ਪਾਸੇ ਉਹਨਾਂ ਨੇ ਸੁਖਬੀਰ ਬਾਦਲ ਤੇ ਤੰਜ ਕਰਦੇ ਹੋਏ ਇਹ ਗੱਲ ਕਹੀ ਸੀ ਕਹਿੰਦੇ ਜੀ ਇਹ ਤਾਂ ਹੁਣ ਪਸਤੌਲ ਦਿਖਾ ਕੇ ਲੋਕਾਂ ਤੋਂ ਵੋਟਾਂ ਮੰਗਣਗੇ ਅੱਜ ਕੱਲ ਤਾਂ ਕਹਿੰਦਾ ਮੋਟਰਸਾਈਕਲ ਤੇ ਵੀ ਚੜੇ ਫਿਰਦੇ ਨੇ ਹੋਰ ਤਾਂ ਕਹਿੰਦਾ ਜੀ ਗੰਦੇ ਤੇ ਚੜ ਕੇ ਵੀ ਕਹਿਣਗੇ ਅਸੀਂ ਵੋਟਾਂ ਲੈਣ ਆਏ ਆ ਇਹ ਕੱਲ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਇਹ ਗੱਲਾਂ ਕਈ ਸਾਰੀਆਂ ਕਈਆਂ ਗਈਆਂ ਸੀ ਪਰ ਕੀ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਚੋਣ ਜਿੱਤਣ ਦੇ ਲਈ ਇਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਨੇ ਸੱਭ ਹੀ ਪੈਣ ਭਰਾਵਾਂ ਤੋਂ ਪੁੱਛਣਾ ਚਾਹਾਂਗੇ ਤੁਹਾਡਾ ਇਹਨਾਂ ਗੱਲਾਂ ਦੇ ਉੱਤੇ ਕੀ ਕਹਿਣਾ ਤੁਸੀਂ ਤਾਂ ਕਮੈਂਟ ਜ਼ਰੂਰ ਕਰਨੀ ਆ ਪਰ ਸੁਖਬੀਰ ਸਿੰਘ ਬਾਦਲ ਹਨ ਜਿਹੜੇ ਇਨਾਂ ਦਾ ਗ੍ਰਾਫ ਦਰਸਾਲ ਦੇ ਵਿੱਚ ਲਗਾਤਾਰ ਤੇਜ਼ੀ ਦੇ ਨਾਲ ਥੱਲੇ ਨਵਾ ਰਿਹਾ ਤੇ ਆਮ ਆਦਮੀ ਪਾਰਟੀ ਜਿਹੜਾ ਕਿ ਫੇਰ ਜਿੱਤਦੀ ਇਹ ਚੋਣਾਂ ਦੇ ਵਿੱਚ ਨਜ਼ਰ ਆ ਰਹੀ ਹੈ ਫਿਲਹਾਲ ਚਾਰ ਜਗ੍ਹਾ ਦੇ ਉੱਤੇ ਇਹ ਜਿਹੜੀ ਚੋਣ ਇਹਨੂੰ ਰੱਦ ਕਰ ਦਿੱਤਾ ਗਿਆ ਕਿਉਂਕਿ ਬਹੁਤੇ ਸਾਰੇ ਪੰਜਾਬ ਦੇ ਵਿੱਚੋਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਹਿੰਦੇ ਜੀ ਕਾਲੀ ਦਲ ਦੀ ਸਰਕਾਰ ਤਾਂ ਕਿਹੜੀ ਹੈ ਪਰ ਇਹਨਾਂ ਨੂੰ ਇੱਕ ਵੀ ਚੋਣ ਅਸੀਂ ਜਿੱਤਣ ਨਹੀਂ ਦੇਵਾਂਗੇ ਸਰਕਾਰ ਦੀ ਤਾਂ ਦੂਰ ਦੀ ਗੱਲ ਹੈ ਪਰ ਜਿਹੜੇ ਪੰਜਾਬ ਦੇ ਲੋਕ ਇਹਨਾਂ ਦੇ ਸਤਾਏ ਹੋਏ ਹਨ ਨਾ ਉਹ ਉੱਪਰ ਕੇ ਸਾਹਮਣੇ ਵੀ ਆ ਰਹੇ ਨੇ ਜਿਵੇਂ ਕਿ ਕੱਲ ਇੱਕ ਨੌਜਵਾਨ ਨੇ ਵੋਟਾ ਮੰਗਣ ਦੇ ਦੌਰਾਨ ਉਹਨਾਂ ਦੇ ਪਿੱਛੇ ਹੀ ਪੈ ਗਿਆ ਸੀ ਉਹ ਕਹਿੰਦਾ ਵੀ ਜਿਹੜੇ ਵਾਹੀ ਗੁਰੂ ਦਾ ਤੁਸੀਂ ਨਾਮ ਲੈ ਰਹੇ ਹੋ ਨਾ ਤੇ ਇਹੀ ਤੁਹਾਨੂੰ ਥੱਲੇ ਡੇਗੂਗਾ ਉਹ ਸਵਾਲ ਕਰ ਰਿਹਾ ਸੀ ਕਿ ਭਾਈ ਸਾਡੇ ਛੱਪੜ ਦੀ ਜਿਹੜੀ ਕਿ ਗ੍ਰਾਂਟ ਹੈ ਜਾਂ ਉਹਦੇ ਪੈਸੇ ਆ ਚੁੱਕੇ ਆ ਸਰਕਾਰ 35 ਲੱਖ ਰੁਪਏ ਦੇ ਚੁੱਕੀ ਆ ਤੁਸੀਂ ਜਾਣਬੁੱਝ ਕੇ ਸੈ ਨਹੀਂ ਕਰਦੇ ਜਿਹੜੇ ਕਿ ਉੱਥੋਂ ਦੇ ਉਹਨਾਂ ਦੇ ਨਮਾਇੰਦੇ ਨੇ ਅਕਾਲੀ ਦਲ ਦੇ ਐਸ ਕਰਕੇ ਪੂਰੇ ਪੰਜਾਬ ਦੇ ਅੰਦਰ ਸੁਖਵੀਰ ਸਿੰਘ ਬਾਦਲ ਦੀ ਠੰਡੀ ਹੋ ਰਹੀ ਆ ਹਿਰਕੀ ਹੋ ਰਹੀ ਆ ਤੇ ਪੰਜਾਬ ਦੇ ਲੋਕ ਇਹ ਵੀਡੀਓ ਨੂੰ ਵੇਖ ਕੇ ਹੈਰਾਨ ਹੋ ਰਹੇ ਨੇ ਕਿ ਭਾਈ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਵਰਕਰ ਨੇ ਉਹ ਕੀ ਕਰ ਰਹੇ ਨੇ ਦਰਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਇਸ ਵਕਤ ਬਿਲਕੁਲ ਨਿਚਲੇ ਸਤਲ ਤੇ ਜਾ ਚੁੱਕੇ ਨੇ ਇਹਨਾਂ ਦਾ ਗ੍ਰਾਫ ਬਿਲਕੁਲ ਥੱਲੇ ਜਾ ਚੁੱਕਿਆ ਆਮ ਆਦਮੀ ਪਾਰਟੀ ਅੱਗੇ ਤੋਂ ਫੇਰ ਤੋਂ ਨਜ਼ਰ ਜਿੱਤਦੀ ਆ ਰਹੀ ਹੈ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ 99 ਚੈਨਲ ਤੋਂ ਸਬਸਕ੍ਰਾਈਬ ਜ਼ਰੂਰ ਕਰ ਲੈ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ